ਬੋਲੋ ਜੀ।
ਵੀ ਬਾਬਾ ਸਾਹਿਬ ਦਾ ਕੰਮ ਆ ਬਈ ਜਿਹੜਾ ਸਹੀ ਤਰੀਕੇ ਨਾਲ ਚੱਲ ਰਿਹਾ ਹੈ, ਆਪਣਾ ਸ਼ਾਂਤਮਈ ਨਾਲੇ ਬੰਦਾ ਪਹੁੰਚੇ, ਕੋਈ ਮਾਹੌਲ ਖਰਾਬ ਕਰਨ ਦਾ, ਇਕੱਠ ਕਰਨ ਦਾ ਕੋਈ ਉਹ
ਜ਼ਿਆਦੇ ਨਾ ਇਕੱਠਾ, ਹਾਂ, ਜ਼ਿਆਦਾ ਇਕੱਠਾ ਨਾ ਆਵੇ ਵੀਰੇ, ਵੀ ਕੋਈ ਆਵੇ, ਜੇ ਕੋਈ ਆਵੇ ਬਸ ਇੱਕ ਅੱਧੀ ਬੰਦਾ ਆਵੇ, ਵੀ ਜ਼ਿਆਦਾ ਕੋਈ ਉਹ ਨਾ ਲੈ ਕੇ ਆਵੇ। ਇਹ ਵਧੀਆ ਚੱਲ ਸਾਡਾ ਵੀਰੇ ਕੰਮ ਵਧੀਆ ਚੱਲ ਰਿਹਾ, ਪੰਚਾਇਤ ਸਾਡੇ
ਵੀ ਪੰਚਾਇਤ ਸਹਿਯੋਗ ਪੂਰਾ ਦੇਗੀ।
ਬਹੁਤ ਧੰਨਵਾਦ ਵੀਰੇ ਤੁਹਾਡਾ ਜਿਹੜਾ ਸਾਡਾ
ਨਾਲ ਆ ਵੀਰੇ। ਬਹੁਤ ਧੰਨਵਾਦ ਆ ਤੁਹਾਡਾ ਜਿਹੜੇ ਸਾਡੇ ਨਾਲ ਖੜੇ ਹੋ ਆ ਕੇ।
ਖੜੇ ਹੋ ਆ ਕੇ।
ਹਾਂ,
ਕੋਈ ਵੀ ਆਵੇ, ਦੋ ਚਾਰ ਜਣੇ ਆਉਣ ਬਸ, ਸਾਡੇ ਨਾਲ ਸਹਿਮਤ ਰਹਿਣ।
ਆ ਰਹਿਣ।
ਜਿਵੇਂ ਵੀ ਸਾਡਾ ਪਿੰਡ ਦਾ ਮਾਹੌਲ ਉਵੇਂ ਰਹੇ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਜਿਹੜਾ ਭੰਗਰੋਲ ਪਿੰਡ ਵਾਲਾ ਮਸਲਾ ਸੀਗਾ, ਹਲਕਾ ਦਿੜਬਾ, ਜ਼ਿਲ੍ਹਾ ਸੰਗਰੂਰ, ਉਹ ਮੌਕੇ ਦੀ ਸਥਿਤੀ ਇਹ ਸੀਗੀ, ਜਦੋਂ ਅਸੀਂ ਉੱਥੋਂ ਆ ਰਹੇ ਸੀਗੇ ਤੇ ਉੱਥੇ ਐਸਡੀਐਮ ਸਾਹਿਬ ਨੇ ਉੱਥੇ ਨਾਇਬ ਤਹਿਸੀਲਦਾਰ ਸਾਹਿਬ ਨੂੰ ਭੇਜਿਆ ਸੀਗਾ ਤੇ ਜਿਹੜਾ ਉੱਥੇ ਕੰਮ ਚੱਲ ਰਿਹਾ ਸੀਗਾ, ਸਮੂਹ ਭਾਈਚਾਰਾ ਜਿਹੜਾ ਕੰਮ ਕਰ ਰਿਹਾ ਸੀਗਾ, ਉਹ ਕੰਮ ਦੇ ਉੱਪਰ ਪ੍ਰੋਪਰ ਰੋਕ ਲਾ ਦਿੱਤੀ ਗਈ ਹੈ। ਤੇ ਮੈਂ ਸਮੂਹ ਜਥੇਬੰਦੀਆਂ ਨੂੰ ਤੇ ਸਮੂਹ ਰਾਜਨੀਤਿਕ ਪਾਰਟੀਆਂ ਨੂੰ ਅਪੀਲ ਕਰਦਾ ਹਾਂ ਕਿ ਜਿਹੜਾ ਉਹ ਸਟੇ ਹੈ, ਉਹ ਕੋਰਟ ਦੇ ਥਰੂ ਜਿਹੜੇ ਲਾਈ ਗਈ ਹੈ, ਉਹ ਸਟੇ ਦੇ ਉੱਤੇ ਉੱਤੇ ਕੰਮ ਕਰਨ, ਤਾਂ ਜੋ ਸਟੇ ਜਿਹੜੀ ਹੈ ਉਸ ਸਟੇ ਨੂੰ ਭੰਗ ਕਰਕੇ ਜਿਹੜਾ ਆਪਣਾ ਬਾਬਾ ਸਾਹਿਬ ਦਾ ਸਟੈਚੂ ਹੈ, ਜਿਹੜਾ ਉੱਥੇ ਕੰਮਕਾਰ ਚੱਲ ਰਿਹਾ, ਉਹ ਕੰਮਕਾਰ ਨੂੰ ਅ, ਨੇਪਰੇ ਚਾੜ੍ਹ ਸਕੀਏ ਤੇ ਜੋ ਸਮਾਜ ਦੀ ਜ- ਜਿਹੜੀ ਮੰਗ ਸੀ ਵੀ ਉੱਥੇ ਬਾਬਾ ਸਾਹਿਬ ਦਾ ਸਟੈਚੂ ਹੈ, ਉਹ ਮੰਗ ਨੂੰ ਆਪਾਂ ਪੂਰਾ ਕਰ ਸਕੀਏ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।